ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Pargat Singh Sidhu. ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਤੂੜੀ ਦਾ ਰੀਪਰ। ਅਸੀਂ 13 ਮਾਡਲ ਤੂੜੀ ਦਾ ਰੀਪਰ ਹੈ, ਨਿਊ ਵਿਸ਼ਵਕਰਮਾ ਕੰਪਨੀ ਦਾ, ਦਿੜਬੇ ਵਾਲਾ। ਤੁਹਾਨੂੰ ਮਸ਼ੀਨ ਬਾਰੇ ਜਾਣਕਾਰੀ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ, ਫਿੰਗਰਾਂ ਫੁੰਗਰਾਂ ਸਾਰੀਆਂ ਨਵੀਆਂ ਲੱਗੀਆਂ ਨੇ, ਬਲੇਡ ਵਧੀਆ ਸਾਫ਼ ਨੇ, ਚੂਹੇ ਵਗੈਰਾ ਦੇਖ ਸਕਦੇ ਤੁਸੀਂ, ਸਟਿੱਕਰ ਦੇਖ ਸਕਦੇ ਹੋ। ਥੋੜੀ ਬਸ ਆਹ ਰੰਗ ਦੀ ਥੋੜੀ ਜਿਹੀ ਫਿੱਕੀ ਹੈ ਊਂ, ਪਰ ਕਿਤੇ ਉਹ ਨਹੀਂ ਹੈਗਾ ਤੇ ਟਾਂਕਾ ਵੈਲਡ ਨਹੀਂ ਲੱਗਿਆ, ਕਿਤੇ ਵੀ ਵੈਲਡ ਨਹੀਂ ਹੈਗਾ। ਸਾਰੀ ਮਸ਼ੀਨ ਸਾਫ਼ ਸੁਥਰੀ ਮਸ਼ੀਨ ਹੈ। ਤੇ ਜਾਲ ਵਿੱਚ ਜਾਲ ਵੀ ਨਵਾਂ ਪਾਇਆ ਹੋਇਆ ਆਪਣਾ ਇਹਦੇ ਵਿੱਚ। ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬੈਲਟਾਂ ਬੁਲਟਾਂ ਸਭ ਸਾਫ਼ ਸੁਥਰੀਆਂ ਬੈਲਟਾਂ ਨੇ, ਕੋਈ ਟੱਕ ਨਹੀਂ ਕਿਤੇ ਵੀ ਹੈਗਾ। ਤੁਹਾਨੂੰ ਲਵੇਟ ਦਿਖਾਉਣੇ ਮਸ਼ੀਨ ਦੇ, ਲਵੇਟ ਦੇਖੋ ਥੱਲੇ। ਆਹ ਦੇਖ ਸਕਦੇ ਤੁਸੀਂ ਲਵੇਟ ਆ, ਲਵੇਟ ਲੱਗੇ ਹੋਏ ਨੇ, ਲਵੇਟ ਦੋਏ ਲੱਗੇ ਹੋਏ ਨੇ, ਵਧੀਆ ਸ਼ੌਂਕ ਨਾਲ ਲਵਾਏ ਹੋਏ ਨੇ ਬੰਦੇ ਦੇ। ਤੇ ਮਗਰੋਂ ਬੈਕ ਸਾਈਡ ਦੇਖ ਸਕਦੇ ਹੋ ਤੁਸੀਂ, ਉੱਪਰੋਂ ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਧੂਤਲਾ, ਪਰ ਥੋੜਾ ਜਿਹਾ ਟਾਂਕਾ ਲੱਗਿਆ, ਉਹ ਬਾਹਲਾ ਖਰਾਬ ਨਹੀਂ ਹੈਗਾ। ਇੱਧਰਲੀ ਸਾਈਡ ਦੇਖ ਸਕਦੇ ਹੋ, ਕਿਤੇ ਵੈਲਡ ਨਹੀਂ ਹੈਗਾ, ਸਾਰੀ ਮਸ਼ੀਨ ਜੈਨੂਅਨ ਹੈ। ਬੈਲਟਾਂ ਵਗੈਰਾ ਦੇਖ ਸਕਦੇ ਹੋ ਤੁਸੀਂ, ਪੁਲੀ 15 ਨੰਬਰ ਪੁਲੀ ਪਈ ਹੋਈ ਹੈ, ਟਮਾਟਰੀ ਟਰੈਕਟਰ ਤੇ ਚੱਲੀ ਹੋਈ ਹੈ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਮਸ਼ੀਨ ਦਾ ਰੇਟ ਤੁਹਾਨੂੰ ਦੱਸ ਦਿੰਦੇ ਆ। ਇਹ ਮਸ਼ੀਨ ਦਾ ਰੇਟ ਹੈਗਾ, ਕੈਮਰਾ ਨਾ ਕਰ ਲਵਾਂ, ਮਸ਼ੀਨ ਦਾ ਰੇਟ ਹੈਗਾ 98,000 ਰੁਪਿਆ। ਓਨਲੀ 98,000 ਦੀ ਤੁਹਾਨੂੰ ਮਸ਼ੀਨ ਅਸੀਂ ਦੇ ਦਾਂਗੇ ਇਹ। ਤੁਸੀਂ ਦੇਖ ਸਕਦੇ ਹੋ, ਮਸ਼ੀਨ ਬਹੁਤ ਸੋਹਣੀ ਹੈ, ਸਾਫ਼ ਸੁਥਰੀ ਹੈ, ਇੱਕ ਬੰਦੇ ਕੋਲ ਚੱਲੀ ਹੋਈ ਹੈ। ਉੱਪਰੋਂ ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਗੇਅਰ ਦੇਖ ਸਕਦੇ ਹੋ, ਕਿਤੋਂ ਲੀਕ ਨਹੀਂ ਹੈ ਕੋਈ ਗੇਅਰ ਦੇ ਵਿੱਚ, ਕੋਈ ਬੈਲਟ ਨਹੀਂ ਹੈਗਾ। ਦੇਖ ਸਕਦੇ ਹੋ ਮੂਹਰੋਂ ਕਟਰ ਦੇਖ ਸਕਦੇ ਹੋ ਤੁਸੀਂ, ਸਾਰਾ ਸਾਫ਼ ਸੁਥਰਾ ਕਟਰ ਹੈ। ਆਹ ਦੇਖ ਸਕਦੇ ਹੋ ਮੂਹਰੇ ਘੋੜੀਆਂ ਘਾੜੀਆਂ ਵਧੀਆ ਨੇ, ਸਾਫ਼ ਨੇ। ਜੇ ਤੁਸੀਂ ਮਸ਼ੀਨ ਖਰੀਦਣੀ ਹੋਵੇ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।